ਰਾਤ ਦੇ ਤਕਰੀਬਨ 7:30 ਵਜੇ ਦਾ ਸਮਾਂ, ਲਗਾਤਾਰ ਜਿਹੜੀਆਂ ਸੇਵਾਵਾਂ ਹੜ੍ਹ ਪੀੜਤ ਖੇਤਰ ਦੇ ਵਿੱਚ ਸਾਡੇ ਦੋ ਰਾਜਸਥਾਨ ਤੋਂ ਗ੍ਰਾਮ ਪੰਚਾਇਤਾਂ ਜਿਹੜੀਆਂ ਪਹੁੰਚੀਆਂ ਨੇ, ਵਿਸ਼ੇਸ਼ ਤੌਰ ਤੇ ਨਿਭਾ ਰਹੀਆਂ ਨੇ। ਅੱਜ ਹੜ੍ਹ ਪੀੜਤ ਖੇਤਰ ਦੇ ਵਿੱਚ ਹੜ੍ਹ ਪੀੜਤ ਪਰਿਵਾਰ ਹੈਗਾ ਵਿਕਲਾਂਗ, ਜਿਹੜੀ ਇਹ ਭੈਣ ਸਾਡੀ ਸੁਖਵੰਤ ਕੌਰ, ਉਹਦੇ ਤੱਕ ਸੇਵਾ ਪਹੁੰਚਦੀ ਕੀਤੀ। ਘਰ ਦੇ ਹਾਲਾਤ ਵੀ ਬਹੁਤ ਤਰਸਯੋਗ ਹੈਗੇ ਆ ਤੇ ਇਹਨਾਂ ਨੂੰ ਜਿਹੜੀ ਘਰ ਦੇ ਵਿੱਚ ਜ਼ਰੂਰੀ ਸਮੱਗਰੀ ਹੈਗੀ ਹੈ, ਜੋ ਕੰਬਲ ਵਗੈਰਾ ਜਾਂ ਬਿਸਤਰੇ ਹੋ ਗਏ ਜਾਂ ਮੰਜੇ ਹੋ ਗਏ, ਜੋ ਵੀ ਘਰ ਦੇ ਵਿੱਚ ਜ਼ਰੂਰੀ ਵਸਤੂ, ਭਾਂਡੇ ਤੱਕ ਦਾ ਜਿਹੜਾ ਖਰਚ ਜਿਹੜਾ ਹੈਗਾ ਹੈ ਆਪਣਾ ਇਸ ਖਰਚੇ ਦੇ ਨਾਲ ਨਿਭਾ ਸਕਣ। ਉਹ ਸੇਵਾ ਲੈ ਕੇ ਪਹੁੰਚੀ ਸੁਸਾਇਟੀ ਕਹਿ ਸਕਦੇ ਹਾਂ ਜਾਂ ਸਮੂਹ ਨਗਰ ਕਹਿ ਸਕਦੇ ਹਾਂ, ਦੋ ਗ੍ਰਾਮ ਪੰਚਾਇਤ ਦੇ ਸਮੂਹ ਦੇ ਨਾਲ ਜਿਹੜੀ ਸੇਵਾ ਇਕੱਤਰ ਕੀਤੀ ਗਈ ਸੀ। ਤੇ ਅੱਜ ਜਿਹੜਾ ਸਾਡੇ ਨਾਲ ਵੀਰ ਰੇਸ਼ਮ ਸਿੰਘ ਪਿੰਡ ਫੱਤੇਵਾਲਾ ਦਾ, ਬਾਜੀਗਰਾਂ ਦੀ ਬੈਕਾਂ ਜਿੱਥੇ ਅਸੀਂ ਮੌਜੂਦ ਹੈਗੇ ਹਾਂ, ਸਾਡੀ ਭੈਣ ਸੁਖਵੰਤ ਕੌਰ ਤੱਕ ਜਿਹੜੀ ਪਹੁੰਚਦੀ ਕੀਤੀ, 11,000 ਰੁਪਏ ਨਗਦੀ ਇਹਨਾਂ ਨੂੰ ਜਿਹੜਾ ਹੁਣ ਦੇ ਕੇ ਜਾ ਰਹੇ ਨੇ ਸਾਡੇ ਵੀਰ। ਸਾਡੇ ਤਾਇਆ ਜੀ ਹੈਗੇ ਨੇ ਤਰਸੇਮ ਸਿੰਘ ਜੀ ਤੇ ਸਾਡੇ ਕਮਲੇਸ਼ ਭਾਜੀ ਵਕੀਲ ਜੀ, ਨਾਲ ਤਾਊ ਜੀ, ਹੋਰ ਵੀ ਬਹੁਤ ਸਾਰੀ ਟੀਮ ਜਿਹੜੀ ਮੌਜੂਦ ਇਸ ਸਮੇਂ ਹੈਗੀ ਹੈ। ਤੇ ਅੱਜ ਨਗਦੀ ਜਿਹੜਾ ਇਹਨਾਂ ਨੂੰ 11,000 ਰੁਪਏ ਦਿੱਤਾ ਤਾਂ ਕਿ ਜਿਹੜਾ ਘਰ ਦੀਆਂ ਵਸਤੂਆਂ ਜਿਹੜੀਆਂ ਹੈਗੀਆਂ ਨੇ ਜ਼ਰੂਰੀ ਘਰ ਦੇ ਵਿੱਚ ਵਰਤੋਂ ਜੋ ਹੈਗੀਆਂ ਨੇ, ਉਹ ਆਪਣਾ ਜਿਹੜਾ ਪਾਲਣ ਪੋਸ਼ਣ ਬੱਚਿਆਂ ਦਾ ਕਰ ਸਕਣ। ਇਹਨਾਂ ਦੀ ਇੱਕ ਲੜਕੀ ਹੈਗੀ ਹੈ ਜੋ ਪਲੱਸ 2 ਜਿਹੜੀ ਪੜ੍ਹਾਈ ਕਰ ਰਹੀ ਸੀਗੀ, ਇਸ ਤੋਂ ਬਾਅਦ ਅੱਗੇ ਉਹ ਪੜ੍ਹਾਈ ਆਪਣੀ ਜਾਰੀ ਰੱਖ ਰਹੀ ਹੈ। ਜੱਟ ਸਿੱਖ ਪਰਿਵਾਰ ਹੈਗਾ। ਤੇ ਅਸੀਂ ਜਿਹੜੇ ਇਹਨਾਂ ਦੋ ਗ੍ਰਾਮ ਪੰਚਾਇਤਾਂ ਦੇ ਜਿਨ੍ਹਾਂ ਨੇ ਅੱਜ ਸਹਿਯੋਗ ਕੀਤਾ ਇਸ ਪਰਿਵਾਰ ਤੱਕ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈਗੇ ਆ। ਤੇ ਅਸੀਂ ਜਿਹੜੇ ਸਦਾ ਲਈ ਇਹਨਾਂ ਦੇ ਆਭਾਰੀ ਰਵਾਂਗੇ ਜਿਨ੍ਹਾਂ ਨੇ ਸਾਡੇ ਹੜ੍ਹ ਪੀੜਤ ਖੇਤਰ ਦੇ ਵਿੱਚ ਹੜ੍ਹ ਪੀੜਤਾਂ ਦੀ ਜਿਹੜੀ ਬਾਂਹ ਫੜੀ ਹੈ ਤੇ ਉਹਨਾਂ ਤੱਕ ਜਿਹੜੀ ਸੇਵਾ ਪਹੁੰਚਾ ਰਹੇ।